Punjab ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਦੋ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਕਈ ਸਵਾਰੀਆਂ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਈਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਅਲਫਾ ਵਨ ਮਾਲ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਬੱਸ ਦੀ ਬ੍ਰੇਕ ਫੇਲ ਹੋ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਕਿ ਇਸੇ ਵਜ੍ਹਾ ਕਰਕੇ ਇਹ ਪੂਰਾ ਹਾਦਸਾ ਵਾਪਰਦਾ ਹੈ।
ਬਾਬਾ, ਕੋਈ ਨਹੀਂ, ਸ਼ਾਂਤ।
ਕੋਈ ਗੱਲ ਨਹੀਂ,
ਫੋਨ ਕੀਤਾ ਤੁਸੀਂ, ਆਉਣ ਡਿਆ ਕੋਈ?
ਆਉਂਦੇ ਆ।
ਪਾਲ ਸਿੰਘ।
ਕਾਰ ਖੜੀ ਸੀ, ਕਾਰ ਨੂੰ ਕੱਢੀ, ਬੱਸ ਭੰਨ ਕੇ ਤੇ ਦੂਜੀ ਬੱਸ ਨੂੰ ਵੀ ਭੰਨਿਆ ਉਹਨੇ। ਤੇ ਅਸੀਂ ਵਿੱਚ ਬੈਠੇ ਸੀ ਤੇ ਇਹ ਤਾਂ ਮੰਦਾ ਤਾਂ ਬਾਰੀ ਕੋਲੇ ਸੀਗਾ ਮਗਰ, ਅਸੀਂ ਦੋ ਬੰਦੇ ਮੂਹਰੇ ਸੀਗੇ ਤੇ ਉਹ ਨਾਲ ਦੇ ਬੰਦੇ ਤਾਂ ਸਿਰ ਸੁਰ ਸੱਟ ਵਜੇ, ਕੱਚ ਵੱਜਿਆ, ਪਤਾ ਨੀ ਸਿਰ ਵੱਜਿਆ ਉਹਦਾ, ਕਿਵੇਂ ਵੱਜਿਆ, ਉਹ ਤਾਂ ਠੀਕ ਆ ਤੇ ਮੈਂ ਵੀ ਠੀਕ ਆ। ਉਤਰ ਕੇ ਲੱਭਣ ਲੱਗ ਗਏ ਇਹਨਾਂ ਨੂੰ ਵੀ ਕਿੱਧਰ ਗਏ, ਕਿੱਧਰ ਗਏ।
ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਬੱਸ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਬੱਸ ਦੇ ਸ਼ੀਸ਼ੇ ਟੁੱਟੇ ਹੋਏ ਨੇ। ਤਾਂ ਜੋ ਯਾਤਰੀ ਇਸ ਬੱਸ ਦੇ ਵਿੱਚ ਸਵਾਰ ਸਨ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਤੇ ਗੁੱਸੇ ਦੇ ਵਿੱਚ ਦੂਸਰੇ ਬੱਸ ਡਰਾਈਵਰ ਦੇ ਵੱਲੋਂ ਬੱਸ ਦੀ ਭੰਨ ਤੋੜ ਵੀ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ। ਅਲਫਾ ਵਨ ਮਾਲ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਦੋ ਬੱਸਾਂ ਆਪਸ ਦੇ ਵਿੱਚ ਟਕਰਾਉਂਦੀਆਂ ਨੇ। ਇੱਕ ਬੱਸ ਜਿਸ ਦੀ ਅਚਾਨਕ ਬ੍ਰੇਕ ਫੇਲ ਹੋ ਜਾਂਦੀ ਹੈ, ਬੇਕਾਬੂ ਹੋ ਕੇ ਉਹ ਦੂਜੀ ਬੱਸ ਦੇ ਵਿੱਚ ਜਾ ਟਕਰਾਉਂਦੀ ਹੈ। ਤਾਂ ਇਸ ਹਾਦਸੇ ਦੇ ਵਿੱਚ ਜੋ ਬੱਸ ਦੇ ਵਿੱਚ ਲੋਕ ਸਵਾਰ ਸਨ, ਉਹਨਾਂ ਨੂੰ ਸੱਟਾਂ ਲੱਗਦੀਆਂ ਨੇ।
ਤੇ ਇਹ ਕਿੱਥੇ ਜੇ ਐਕਸੀਡੈਂਟ ਕਿੱਥੇ ਜੇ ਹੋਇਆ?
ਆ ਜਿਹੜਾ ਆਪਣਾ ਪੁਲ ਜਾਂ ਆਪਣਾ ਪਤਾ ਨਹੀਂ ਕਿਹੜਾ ਪੁਲ ਵੱਜਦਾ ਜੀ, ਮੈਨੂੰ ਤਾਂ ਪਤਾ ਨਹੀਂ ਜੀ। ਬੱਸ ਤਾਂ ਨਵਾਂ ਹੀ ਆਉਣ ਲੱਗੇ ਜੀ।
ਆਹਮਣੋ ਸਾਹਮਣੇ ਵੱਜੀਆਂ ਬੱਸਾਂ?
ਨਹੀਂ ਜੀ, ਉਹ ਥੱਲੇ ਨੂੰ ਉਤਰਦੀ ਸੀਗੀ ਬੱਸ ਤਾਂ ਬ੍ਰੇਕ ਫੇਲ ਹੋ ਗਏ ਸੀ।
ਅੱਛਾ, ਬ੍ਰੇਕ ਫੇਲ ਹੋ ਗਏ।
ਹਾਂਜੀ, ਉਹ ਬੱਸ ਮੂਹਰੇ ਬੱਸ ਖੜੀ ਸੀ, ਉਹਦੇ ਵਿੱਚ ਵੱਜੀ ਜਾ।
ਤੁਸੀਂ ਫਿਰ ਇਕੱਲੇ ਆਏ ਕਿ ਹੋਰ ਵੀ ਪਰਿਵਾਰ ਸੀ?
ਨਹੀਂ, ਇਕੱਲਾ ਹੀ ਹੈ ਜੀ।
ਤੁਸੀਂ ਇਕੱਲੇ ਸੀ?
ਹਾਂਜੀ।
ਤੇ ਸ਼ਹੀਦਾਂ ਸਾਹਿਬ ਹੋਰ ਵੀ ਕਾਫੀ ਲੋਕ ਆਏ ਆ?
ਹਾਂਜੀ, ਬਹੁਤ ਸੀਗੇ ਜੀ, ਸਵਾਰੀ ਤਾਂ ਫੁੱਲ ਸੀਗੀ ਬੱਸ।
ਅੱਛਾ, ਸਵਾਰੀ ਫੁੱਲ ਸੀ।